ਬਸ ਇਹੀ ਹੈ ਵੀ ਮੈਂ ਉਹਨੂੰ ਜਟਵੈੜ ਕਹਿੰਦਾ ਹੁੰਦਾ ਸੀ, ਪਰਮਾਤਮਾ ਨੇ ਉਹੀ ਜਟਵੈੜ ਸਾਡਾ ਮੋੜਤਾ ਵਾਪਸ।
ਪਿਆਰ ਬਹੁਤ ਸੀ ਬਾਈ ਨਾਲ।
ਜੀ ਸੀ ਨਹੀਂ ਹੈਗਾ ਜੀ, ਰਹੂਗਾ ਜੀ। ਬਹੁਤ ਬਹੁਤ ਸਾਰਿਆਂ ਨੂੰ ਹੀ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਪਰਮਾਤਮਾ ਨੇ ਸੁਣੀ ਹੈ ਜੀ, ਸੱਚੇ ਪਾਤਸ਼ਾਹ ਨੇ। ਤੇ ਬਿਲਕੁਲ ਜੀ ਸੀ ਨਹੀਂ ਹੈਗਾ ਜੀ, ਰਹੂਗਾ ਜੀ।
ਤੇਰਾ ਪਿਆਰ ਬਹੁਤ ਸੀ ਬਾਈ ਨਾਲ।
ਜੀ ਜੀ ਬਿਲਕੁਲ ਬਿਲਕੁਲ ਜੀ। ਤੇ ਬਹੁਤ ਹੀ ਖੁਸ਼ੀ ਹੈ।
ਕੀ ਕਹਿਣਾ ਚਾਹੋਗੇ ਅੱਜ ਤੁਸੀਂ ਖੁਸ਼ੀਆਂ ਦੇ ਮੌਕੇ ਆਏ ਹੋ?
ਹਾਂਜੀ।
ਅਫਸੋਸ ਵਿੱਚ ਤਾਂ ਬੜਾ ਲੰਬਾ ਸਮਾਂ ਚੱਲਿਆ ਤੇ ਲੇਕਿਨ ਹੁਣ ਅੱਜ ਖੁਸ਼ੀਆਂ ਘਰ ਦੇ ਵਿੱਚ ਆਈਆਂ, ਤਾਂ ਕੀ ਕਹਿਣਾ ਚਾਹੋਗੇ ਇਸ ਮੌਕੇ?
ਜੀ ਜੀ ਜੀ। ਬਸ ਜੀ, ਕੋਈ ਖੁਸ਼ੀ ਦਾ ਟਿਕਾਣਾ ਹੀ ਹੈ ਨਹੀਂ ਗਾ ਜੀ, ਹੈ ਨਾ। ਪਰਮਾਤਮਾ ਨੇ ਉਸ ਘਰ 'ਚ ਚਿਰਾਗ ਵਾਪਸ ਮੋੜਿਆ ਜੀ, ਬਹੁਤ ਖੁਸ਼ੀ ਹੈ ਇਸ ਗੱਲ ਦੀ, ਸਾਰੇ ਜਗਤ ਨੂੰ ਹੀ ਖੁਸ਼ੀ ਹੈ ਜੀ, ਸਾਨੂੰ ਤਾਂ ਹੋਣੀ ਹੋਣੀ ਆ। ਔਰ ਉਹਦੇ ਮਾਂ ਪਿਓ ਦਾ ਸਹਾਰਾ ਜਿਹੜਾ ਵਾਪਸ ਕਰਿਆ ਉਹ ਸੱਚੇ ਪਾਤਸ਼ਾਹ ਨੇ, ਉਹਦਾ ਲੱਖ ਲੱਖ ਸ਼ੁਕਰਾਨਾ ਜੀ।
ਮਿਲੇ ਹੁਣ ਤੁਸੀਂ ਪਰਿਵਾਰ ਨੂੰ?
ਨਹੀਂ, ਆਈ ਆ ਜੀ, ਬਸ ਮਿਲਦੇ ਆ ਜੀ। ਹਾਂਜੀ, ਬਾਪੂ ਹੁਣਾਂ ਨੂੰ ਤੇ ਬਹੁਤ ਮਿਹਰਬਾਨੀ।
ਕਿਵੇਂ ਪਤਾ ਲੱਗਿਆ ਤੁਹਾਨੂੰ ਜਦੋਂ ਤੁਸੀਂ ਤੁਸੀਂ ਤਾਂ ਕਿਉਂਕਿ ਜ਼ਿਆਦਾਤਰ ਪਰਿਵਾਰ ਦੇ ਨਾਲ ਰਹਿੰਦੇ ਰਹੇ ਹੋ,
ਸਾਨੂੰ ਪਤਾ ਲੱਗ ਗਿਆ ਸੀਗਾ ਜੀ। ਹਾਂਜੀ, ਨਹੀਂ ਬਾਈ ਇੱਥੇ ਨੈੱਟ ਸੋਸ਼ਲ ਨੈਟਵਰਕ 'ਤੇ ਪਤਾ ਲੱਗਿਆ ਸਾਨੂੰ ਵੀ ਤੜਕੇ ਤੇ।
ਇੰਨਾ ਲੇਟ ਕਿਉਂ ਹੋ ਗਏ ਵਧਾਈਆਂ ਦੇਣ?
ਮੈਂ ਬਿਮਾਰ ਸੀਗਾ ਜੀ, ਫਿਰ ਵੀ ਮਤਲਬ ਵਿੱਚੋਂ ਤਾਂ ਨਹੀਂ ਆਇਆ ਜੀ। ਤੇ ਫਿਰ ਅੱਜ ਥੋੜ੍ਹਾ ਜਿਹਾ ਠੀਕ ਹੋਇਆ, ਫਿਰ ਉਸੇ ਵੇਲੇ ਤਾਂਘ ਤਾਂ ਉਦੋਂ ਸੀ ਵੀ ਛੇਤੀ ਚੱਲੇ ਗਏ, ਜਾ ਕੇ ਦਰਸ਼ਨ ਕਰਕੇ ਆਈਏ ਜੀ। ਪਰ ਬਹੁਤ ਖੁਸ਼ੀ ਹੈ ਜੀ।
ਕੁਝ ਬਣਾਇਆ ਇਸ ਦੇ ਉੱਤੇ ਕੁਝ?
ਜੀ ਜੀ। ਨਹੀਂ ਜੀ, ਕੁਛ ਨਹੀਂ ਬਣਾਇਆ ਹਾਂਜੀ।
ਕੋਈ ਪੁਰਾਣੀ ਕੋਈ ਸਾਂਝੀ ਕਰ ਦਿਓ ਕੋਈ, ਹੈ ਨਾ, ਕੋਈ ਗੱਲਬਾਤ।
ਬਸ ਇਹੀ ਹੈ ਵੀ ਮੈਂ ਉਹਨੂੰ ਜਟਵੈੜ ਕਹਿੰਦਾ ਹੁੰਦਾ ਸੀ, ਪਰਮਾਤਮਾ ਨੇ ਉਹੀ ਜਟਵੈੜ ਸਾਡਾ ਮੋੜਤਾ ਵਾਪਸ, ਸ਼ੁਕਰ ਹੈ ਜੀ ਦਾਤੇ ਦਾ ਜੀ, ਬਿਲਕੁਲ।
ਅੱਜ ਤਾਂ ਖੁਸ਼ੀ ਦਾ ਦਿਨ ਹੈ ਨਾ।
ਬਾਹਲਾ ਜਟਵੈੜ ਦਾ ਕੱਬਾ ਸੁਭਾਅ, ਬਾਹਲਾ ਕੱਬਾ ਸੁਭਾਅ ਜਟਵੈੜ ਦਾ, ਹਾਂ ਬਿਲਕੁਲ।
ਚੱਕੀ ਫਿਰਦਾ
ਪਰ ਉਹ ਦਿਲਾਂ ਦਾ ਰਾਜਾ ਸੀ, ਹਰ ਇੱਕ ਨੂੰ ਪਿਆਰ ਕਰਦਾ ਸੀਗਾ ਜੀ। ਬਿਲਕੁਲ ਜੀ ਬਿਲਕੁਲ। ਬਸ ਸ਼ੁਕਰਾਨਾ ਕਰਦੇ ਜੀ।
ਆ ਗਿਆ ਫਿਰ ਬਾਈ ਦੁਬਾਰੇ ਹੁਣ।
ਆ ਗਿਆ ਜੀ, ਬਿਲਕੁਲ ਆ ਗਿਆ ਜੀ। ਔਰ ਬਹੁਤ ਹਰ ਇੱਕ ਅੱਖ ਸਿੱਧੂ ਲਈ ਰੋਈ ਸੀ ਤੇ ਹਰ ਇੱਕ ਨੇ ਖੁਸ਼ੀ ਮਨਾਈ ਹੈ ਇਹ ਚੀਜ਼ ਦੀ ਜੀ, ਪੂਰੇ ਵਰਲਡ ਦੇ ਵਿੱਚ। ਜੀ ਜੀ, ਸੋ ਮਿਹਰਬਾਨੀ ਜੀ। ਬਸ ਇਹੀ ਹੈ ਵੀ ਮੈਂ ਉਹਨੂੰ ਜਟਵੈੜ ਕਹਿੰਦਾ ਹੁੰਦਾ ਸੀ, ਪਰਮਾਤਮਾ ਨੇ ਉਹੀ ਜਟਵੈੜ ਸਾਡਾ ਮੋੜਤਾ ਵਾਪਸ।
ਪਿਆਰ ਬਹੁਤ ਸੀ ਬਾਈ ਨਾਲ, ਹੈ ਨਾ।
ਜੀ ਸੀ ਨਹੀਂ ਹੈਗਾ ਜੀ, ਰਹੂਗਾ ਜੀ। ਬਹੁਤ ਬਹੁਤ ਸਾਰਿਆਂ ਨੂੰ ਹੀ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਪਰਮਾਤਮਾ ਨੇ ਸੁਣੀ ਹੈ ਜੀ, ਸੱਚੇ ਪਾਤਸ਼ਾਹ ਨੇ। ਤੇ ਬਿਲਕੁਲ ਜੀ ਸੀ ਨਹੀਂ ਹੈਗਾ ਜੀ, ਰਹੂਗਾ ਜੀ।
ਤੇਰਾ ਪਿਆਰ ਬਹੁਤ ਸੀ ਬਾਈ ਨਾਲ, ਹੈ ਨਾ।
ਜੀ ਜੀ ਬਿਲਕੁਲ ਬਿਲਕੁਲ ਜੀ। ਤੇ ਬਹੁਤ ਹੀ ਖੁਸ਼ੀ ਹੈ।
ਕੀ ਕਹਿਣਾ ਚਾਹੋਗੇ ਅੱਜ ਤੁਸੀਂ ਖੁਸ਼ੀਆਂ ਦੇ ਮੌਕੇ ਆਏ ਹੋ?
ਹਾਂਜੀ।
ਅਫਸੋਸ ਵਿੱਚ ਤਾਂ ਬੜਾ ਲੰਬਾ ਸਮਾਂ ਚੱਲਿਆ ਤੇ ਲੇਕਿਨ ਹੁਣ ਅੱਜ ਖੁਸ਼ੀਆਂ ਘਰ ਦੇ ਵਿੱਚ ਆਈਆਂ, ਤਾਂ ਕੀ ਕਹਿਣਾ ਚਾਹੋਗੇ ਇਸ ਮੌਕੇ?
ਜੀ ਜੀ ਜੀ। ਬਸ ਜੀ, ਕੋਈ ਖੁਸ਼ੀ ਦਾ ਟਿਕਾਣਾ ਹੀ ਹੈ ਨਹੀਂ ਗਾ ਜੀ, ਹੈ ਨਾ। ਪਰਮਾਤਮਾ ਨੇ ਉਸ ਘਰ 'ਚ ਚਿਰਾਗ ਵਾਪਸ ਮੋੜਿਆ ਜੀ, ਬਹੁਤ ਖੁਸ਼ੀ ਹੈ ਇਸ ਗੱਲ ਦੀ, ਸਾਰੇ ਜਗਤ ਨੂੰ ਹੀ ਖੁਸ਼ੀ ਹੈ ਜੀ, ਸਾਨੂੰ ਤਾਂ ਹੋਣੀ ਹੋਣੀ ਆ। ਔਰ ਉਹਦੇ ਮਾਂ ਪਿਓ ਦਾ ਸਹਾਰਾ ਜਿਹੜਾ ਵਾਪਸ ਕਰਿਆ ਉਹ ਸੱਚੇ ਪਾਤਸ਼ਾਹ ਨੇ, ਉਹਦਾ ਲੱਖ ਲੱਖ ਸ਼ੁਕਰਾਨਾ ਜੀ।
ਮਿਲੇ ਹੁਣ ਤੁਸੀਂ ਪਰਿਵਾਰ ਨੂੰ?
ਨਹੀਂ, ਆਈ ਆ ਜੀ, ਬਸ ਮਿਲਦੇ ਆ ਜੀ। ਹਾਂਜੀ, ਬਾਪੂ ਹੁਣਾਂ ਨੂੰ ਤੇ ਬਹੁਤ ਮਿਹਰਬਾਨੀ।
ਕਿਵੇਂ ਪਤਾ ਲੱਗਿਆ ਤੁਹਾਨੂੰ ਜਦੋਂ ਤੁਸੀਂ ਤੁਸੀਂ ਤਾਂ ਕਿਉਂਕਿ ਜ਼ਿਆਦਾਤਰ ਪਰਿਵਾਰ ਦੇ ਨਾਲ ਰਹਿੰਦੇ ਰਹੇ ਹੋ,
ਸਾਨੂੰ ਪਤਾ ਲੱਗ ਗਿਆ ਸੀਗਾ ਜੀ। ਹਾਂਜੀ, ਨਹੀਂ ਬਾਈ ਇੱਥੇ ਨੈੱਟ ਸੋਸ਼ਲ ਨੈਟਵਰਕ 'ਤੇ ਪਤਾ ਲੱਗਿਆ ਸਾਨੂੰ ਵੀ ਤੜਕੇ ਫਿਰ। ਤੇ ਮੈਂ ਬਿਮਾਰ ਸੀਗਾ ਜੀ, ਫਿਰ ਵੀ ਮਤਲਬ ਵਿੱਚੋਂ ਤਾਂ ਨਹੀਂ ਆਇਆ ਜੀ।
ਇੰਨਾ ਲੇਟ ਕਿਉਂ ਹੋ ਗਏ ਵਧਾਈਆਂ ਦੇਣ?
ਤੇ ਫਿਰ ਅੱਜ ਥੋੜ੍ਹਾ ਜਿਹਾ ਠੀਕ ਹੋਇਆ, ਫਿਰ ਉਸੇ ਵੇਲੇ ਤਾਂਘ ਤਾਂ ਉਦੋਂ ਸੀ ਵੀ ਛੇਤੀ ਚੱਲੇ ਗਏ, ਜਾ ਕੇ ਦਰਸ਼ਨ ਕਰਕੇ ਆਈਏ ਜੀ। ਪਰ ਬਹੁਤ ਖੁਸ਼ੀ ਹੈ ਜੀ।
ਕੁਝ ਬਣਾਇਆ ਇਸ ਦੇ ਉੱਤੇ ਕੁਝ?
ਜੀ ਜੀ। ਨਹੀਂ ਜੀ, ਕੁਛ ਨਹੀਂ ਬਣਾਇਆ ਹਾਂਜੀ।
ਕੋਈ ਪੁਰਾਣੀ ਕੋਈ ਸਾਂਝੀ ਕਰ ਦਿਓ ਕੋਈ ਹੈ ਨਾ ਕੋਈ ਗੱਲਬਾਤ।
ਬਸ ਇਹੀ ਹੈ ਵੀ ਉਹ ਮੈਂ ਉਹਨੂੰ ਜਟਵੈੜ ਕਹਿੰਦਾ ਹੁੰਦਾ ਸੀ, ਪਰਮਾਤਮਾ ਨੇ ਉਹੀ ਜਟਵੈੜ ਸਾਡਾ ਮੋੜਤਾ ਵਾਪਸ। ਸ਼ੁਕਰ ਹੈ ਜੀ ਦਾਤੇ ਦਾ ਜੀ, ਬਿਲਕੁਲ।
ਅੱਜ ਤਾਂ ਖੁਸ਼ੀ ਦਾ ਦਿਨ ਹੈ ਨਾ।
ਬਾਹਲਾ ਜਟਵੈੜ ਦਾ ਕੱਬਾ ਸੁਭਾਅ, ਬਾਹਲਾ ਕੱਬਾ ਸੁਭਾਅ ਜਟਵੈੜ ਦਾ।
ਚੱਕੀ ਫਿਰਦਾ
ਹਾਂ ਬਿਲਕੁਲ, ਪਰ ਉਹ ਦਿਲਾਂ ਦਾ ਰਾਜਾ ਸੀ, ਹਰ ਇੱਕ ਨੂੰ ਪਿਆਰ ਕਰਦਾ ਸੀਗਾ ਜੀ। ਬਿਲਕੁਲ ਜੀ, ਬਿਲਕੁਲ। ਬਸ ਸ਼ੁਕਰਾਨਾ ਕਰਦੇ ਜੀ।
ਆ ਗਿਆ ਫਿਰ ਬਾਈ ਦੁਬਾਰੇ ਹੁਣ।
ਆ ਗਿਆ ਜੀ, ਬਿਲਕੁਲ ਆ ਗਿਆ ਜੀ। ਔਰ ਬਹੁਤ ਹਰ ਇੱਕ ਅੱਖ ਸਿੱਧੂ ਲਈ ਰੋਈ ਸੀ ਤੇ ਹਰ ਇੱਕ ਨੇ ਖੁਸ਼ੀ ਮਨਾਈ ਹੈ ਇਹ ਚੀਜ਼ ਦੀ ਜੀ ਪੂਰੇ ਵਰਲਡ ਦੇ ਵਿੱਚ। ਜੀ ਜੀ, ਸੋ ਮਿਹਰਬਾਨੀ ਜੀ, ਮਿਹਰਬਾਨੀ।
Thank you.